ਹਾਂਜੀ, ਕੀ ਹਾਲ ਹੈ ਸਾਰਿਆਂ ਦੇ? ਆਸ ਕਰਦੇ ਸਾਰੇ ਠੀਕ ਹੋਵੋਗੇ। ਆਪਾਂ ਲੈ ਕੇ ਆਏ ਜੀ ਵੀਹ ਮਈ ਦੋ ਹਜ਼ਾਰ ਪੱਚੀ ਦੀ ਬਾਜੀ ਨਤੀਜੇ। ਜੇ ਕਿਸੇ ਵੀਰ ਨੇ ਅਪਡੇਟ ਸੈਂਡ ਕਰਨੀ ਹੋਵੇ ਤਾਂ ਆਪਣਾ ਨੰਬਰ ਚੱਲੀ ਜਾਂਦਾ, ਸੈਂਡ ਕਰ ਸਕਦੇ ਆ ਜੀ, ਇਹ ਤੇ WhatsApp ਕਰ ਸਕਦੇ ਆ। ਪਿੰਡ ਆ ਗਿਆ ਜੀ ਸਲਾਣਾ, ਵੀਹ ਮਈ ਦੋ ਹਜ਼ਾਰ ਪੱਚੀ ਦੀ ਬਾਜੀ ਹੈ। ਉਣਹੱਤਰ ਕਬੂਤਰ ਉੱਡੇ ਸੀਗੇ ਜੀ, ਬਾਈ ਸੌ ਮੁੱਢ ਨੂੰ। ਪੰਜ ਤੀਹ ਤੇ ਬਾਜੀ ਨਿਬੜੀ ਜੀ। ਸੱਤਾਂ ਕਬੂਤਰਾਂ 'ਚ ਬਾਜੀ ਹੋ ਗਈ ਸੀਗੀ ਸਾਂਝੀ। ਪਹਿਲਾ ਨੰਬਰ ਬਣਾਇਆ ਜੀ ਦੀਪ ਪੰਜ ਰੁੱਖਾਂ, ਫਰਿੱਜ ਦਾ ਜੇਤੂ। ਦੂਜਾ ਨੰਬਰ ਬਣਾਇਆ ਜੀ ਲਾਡੀ ਕਜਲ, ਕੂਲਰ ਦਾ ਜੇਤੂ। ਤੀਜਾ ਨੰਬਰ ਬਣਾਇਆ ਜੀ ਪਾਲੀ ਬਾਬਾ ਸਕਾਣਾ, ਸਾਈਕਲ ਦਾ ਜੇਤੂ। ਗੋਰਖੀ ਫੈਜ਼ਗੜ੍ਹ ਸਾਂਝੀ, ਮਨਪ੍ਰੀਤ ਸੰਗਤੀਵਾਲ ਸਾਂਝੀ, ਅਰਸ਼ ਕੈਨੇਡਾ ਸਾਂਝੀ, ਗੁਰਵਿੰਦਰ ਘਟੀਕ ਸਾਂਝੀ ਜੀ। ਇਹਨਾਂ ਸੱਤਾਂ ਕਬੂਤਰਾਂ ਦੀ ਬਾਜੀ ਹੋ ਗਈ ਸਾਂਝੀ। ਤਿੰਨ ਸੀਗੇ ਇਨਾਮ ਜੀ, ਫਰਿੱਜ, ਕੂਲਰ ਤੇ ਸਾਈਕਲ, ਤਿੰਨ ਇਨਾਮ ਸੀਗੇ। ਇਸ ਤੋਂ ਬਾਅਦ ਬਾਜੀ ਆ ਗਈ ਜੀ ਪੰਜ ਪਿੰਡ ਮੜੌਲੀ ਰੋਪੜ, ਵੀਹ ਮਈ ਦੋ ਹਜ਼ਾਰ ਪੱਚੀ ਦੀ ਬਾਜੀ ਹੈ। ਪਝੱਤਰ ਕਬੂਤਰ ਉੱਡੇ ਸੀ ਜੀ, ਬਵੰਜਾ ਸੌ ਮੁੱਢ ਨੂੰ। ਪੰਜ ਪਚਵੰਜਾ ਤੇ ਬਾਜੀ ਨਿਬੜੀ। ਅੱਠਾਂ 'ਚ ਬਾਜੀ ਹੋ ਗਈ ਸੀਗੀ ਸਾਂਝੀ। ਪਹਿਲਾ ਨੰਬਰ ਬਣਾਇਆ ਜੀ ਬਿੱਟੂ ਧਮੋਟ, ਟਰੈਕਟਰ ਦਾ ਜੇਤੂ। ਦੂਜਾ ਨੰਬਰ ਬਣਾਇਆ ਜੀ ਜੱਗੀ ਲੋਹਾ ਖੇੜਾ, ਮੋਟਰਸਾਈਕਲ ਦਾ ਜੇਤੂ। ਤੀਜਾ ਨੰਬਰ ਬਣਾਇਆ ਜੀ ਮਨੂ ਕਸਬਾ, ਮੋਟਰਸਾਈਕਲ ਪਲੱਸ ਫਰਿੱਜ ਦਿਲ ਪੰਡੋਰੀ। ਤੀਜਾ ਨੰਬਰ ਤੇ ਸੀਗਾ ਜੀ ਮਨੂ ਕਸਬਾ ਤੇ ਦਿਲ ਪੰਡੋਰੀ ਦਾ ਸਾਂਝਾ ਜੀ। ਤੇ ਪੰਜਵਾਂ ਨੰਬਰ ਬਣਾਇਆ ਜੀ ਭੁੱਟੋ ਲੰਬਵਾਲੀ, ਮਿੰਟੂ ਫਤਿਹਪੁਰ, ਨੋਨਾ ਸੌਤਲ, ਗੁਰਦਾਸ ਕਰਾਲਾ। ਇਹਨਾਂ ਨੇ ਪੰਜਵਾਂ ਨੰਬਰ ਬਣਾਇਆ ਜੀ, ਕੂਲਰ ਸੀਗਾ ਪੰਜਵਾਂ ਨੰਬਰ। ਇਸ ਤੋਂ ਬਾਅਦ ਬਾਜੀ ਆ ਗਈ ਜੀ ਪਿੰਡ ਗਹੌਰ, ਜ਼ਿਲ੍ਹਾ ਆ ਗਿਆ ਜੀ ਲੁਧਿਆਣਾ, ਵੀਹ ਮਈ ਦੋ ਹਜ਼ਾਰ ਪੱਚੀ ਦੀ ਬਾਜੀ ਹੈ। ਇੱਕ ਸੌ ਪੱਚੀ ਕਬੂਤਰ ਉੱਡੇ ਸੀ ਜੀ, ਬਵੰਜਾ ਸੌ ਮੁੱਢ ਨੂੰ। ਛੇ ਵੱਜ ਕੇ ਪੰਦਰਾਂ ਮਿੰਟ ਤੇ ਬਾਜੀ ਨਿਬੜ ਗਈ ਜੀ। ਪਹਿਲਾ ਨੰਬਰ ਬਣਾਇਆ ਇਕਬਾਲ ਲੀਲਾ, ਫੋਰ ਟਰੈਕਟਰ ਦੇ ਜੇਤੂ ਜੀ, ਭੂਰੀ ਮਊਆਣਾ। ਦੂਜਾ ਨੰਬਰ ਬਣਾਇਆ ਜੀ ਦਲਜੀਤ ਤੂਰ, ਮੋਟਰਸਾਈਕਲ ਦਾ ਜੇਤੂ। ਤੇ ਤੀਜਾ ਨੰਬਰ ਬਣਾਇਆ ਜੀ ਸੋਨੂ ਖਨੌੜਾ, ਫਰਿੱਜ ਦਾ ਜੇਤੂ। ਤਿੰਨ ਇਨਾਮ ਸੀਗੇ ਜੀ, ਫਰਿੱਜ, ਮੋਟਰਸਾਈਕਲ ਤੇ ਫੋਰ ਟਰੈਕਟਰ ਜੀ। ਬਾਜੀ ਹੈਗੀ ਜੀ ਪਿੰਡ ਹਰਾਜ। ਇਹ ਬਾਜੀ ਹੈਗੀ ਜੀ ਵੀਹ ਮਈ ਦੋ ਹਜ਼ਾਰ ਪੱਚੀ ਦੀ। ਇੱਕ ਸੌ ਸੱਤਰ ਕਬੂਤਰ ਉੱਡੇ ਸੀਗੇ, ਬਵੰਜਾ ਸੌ ਮੁੱਢ ਨੂੰ। ਸਾਢੇ ਛੇ ਬਾਜੀ ਨਿਬੜੀ ਜੀ। ਪਹਿਲਾ ਨੰਬਰ ਬਣਾਇਆ ਮੋਰ ਬੱਪੀਆਣਾ, ਫੋਰਡ ਪਲੱਸ ਪੱਚੀ ਸੌ ਦੀ ਜਿੱਤ। ਦੂਜਾ ਨੰਬਰ ਬਣਾਇਆ ਜੀ ਜੋਤੀ ਮਲੋਟ, ਮੋਟਰਸਾਈਕਲ ਪਲੱਸ ਪੰਦਰਾਂ ਸੌ ਜਿੱਤ। ਤੇ ਤੀਜੇ ਵਾਲੇ ਦਾ ਆਪਾਂ ਨੂੰ ਨਾਮ ਨਹੀਂ ਪਤਾ ਲੱਗਿਆ ਜੀ। ਇਹਦੀ ਜਿੱਤ ਸੀਗੀ ਹਜ਼ਾਰ ਰੁਪਏ ਦੀ, ਪਲੱਸ ਫਰਿੱਜ ਸੀਗੀ। ਇਹ ਬਾਈ ਦਾ ਆਪਾਂ ਨੂੰ ਨਾਮ ਨਹੀਂ ਪਤਾ ਲੱਗਿਆ ਜੀ। ਤੇ ਵੀਡੀਓ ਨੂੰ ਐਂਡ ਤੱਕ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ। ਵੀਡੀਓ ਚੰਗੀ ਲੱਗੀ ਤੇ ਸ਼ੇਅਰ ਕਰਿਓ। ਮਿਲਦੇ ਹਾਂ ਅਗਲੀ ਵੀਡੀਓ 'ਚ, ਧੰਨਵਾਦ।